ਅੱਜ ਤੁਸੀਂ ਕਿਹਦੇ ਵਾਸਤੇ ਅਨਾਉਂਸਮੈਂਟ ਕਰ ਰਹੇ ਹੋ?
ਅੱਜ ਸਾਡਾ 16 ਤਰੀਕ ਨੂੰ ਭਾਰਤ ਬੰਦ ਕਰਨ ਜਾ ਰਹੀਆਂ ਸਾਰੀਆਂ ਜਥੇਬੰਦੀਆਂ, ਜਿਹਦੇ ਵਿੱਚ ਬੈਂਕ ਮੁਲਾਜ਼ਮ ਵੀ ਨੇ, ਟਰੱਕ ਆਪਰੇਟਰ ਵੀ ਨੇ, ਰੇਲਵੇ ਵੀ ਹੈ ਤੇ PRTC ਵਾਲਾ ਵਗੈਰਾ, ਸਾਰੀਆਂ ਬੱਸਾਂ ਜਿਹੜੀਆਂ ਨੇ, ਵਪਾਰ ਮੰਡਲ, ਇਹ ਸਾਰਿਆਂ ਵੱਲੋਂ ਭਾਰਤ ਬੰਦ ਕੀਤਾ ਜਾ ਰਿਹਾ, ਕਿਉਂਕਿ ਮੋਦੀ ਸਰਕਾਰ ਜਿਹੜੀ ਆ ਉਹ ਇੱਕ ਫਿਰਕਾ ਪਰਸਤ ਤਾਕਤ ਸਰਕਾਰ ਹੈ। ਇਹਨੂੰ ਨੱਥ ਪਾਉਣ ਦੇ ਲਈ ਇਹ ਜਿਹੜਾ ਭਾਰਤ ਬੰਦ ਕੀਤਾ ਜਾ ਰਿਹਾ। ਇਹਨੇ 10 ਸਾਲਾਂ ਦੇ ਵਿੱਚ ਇੰਨੇ ਕਾਲੇ ਕਾਨੂੰਨ ਬਣਾਤੇ, ਕੋਈ ਵੀ ਜਿਹੜੀ ਜਥੇਬੰਦੀ ਆ ਉਹ ਆਪਣੇ ਸੰਘਰਸ਼ ਨਹੀਂ ਕਰ ਸਕਦੀ, ਆਪਣੇ ਮੰਗਾਂ ਮੰਗ ਪੱਤਰ ਨਹੀਂ ਦੇ ਸਕਦੀ, ਆਪਣੇ ਮੰਗਾਂ ਲਈ ਬੋਲ ਨਹੀਂ ਸਕਦੀ, ਲੜ ਨਹੀਂ ਸਕਦੀ। ਇਹ ਇਹੋ ਜਿਹੇ ਕਾਲੇ ਕਾਨੂੰਨ ਇਹਨਾਂ ਨੇ ਬਣਾਤੇ। ਜੇ ਮੋਦੀ ਸਰਕਾਰ ਦੁਬਾਰਾ ਹੋਂਦ ਦੇ ਵਿੱਚ ਆਉਂਦੇ ਤੀਜੀ ਵਾਰੀ, ਤਾਂ ਇਹ ਦੇਸ਼ ਇੱਕ ਤਰ੍ਹਾਂ ਦਾ ਗੁਲਾਮ ਹੋ ਜਾਊਗਾ, ਇਹ ਮਨੂਵਾਦੀ ਦੇਸ਼ ਹੋ ਜਾਊਗਾ। ਜਿਵੇਂ ਪਹਿਲਾਂ ਜੇ ਕੋਈ ਗਰੀਬ ਲੋਕ, ਦਲਿਤ ਲੋਕ ਇਹਨਾਂ ਦੇ ਨੇੜੇ ਲੰਘ ਜਾਂਦੇ ਸੀ ਤਾਂ ਉਹ ਛਿੱਕੇ ਲੈ ਕੇ ਕੰਨਾਂ 'ਚ ਪਾਇਆ ਕਰਦੇ ਸੀ। ਇਹ ਉਹੀ ਲੋਕ ਨੇ, ਜੇ ਤੀਜੀ ਵਾਰੀ ਸਰਕਾਰ 'ਚ ਆ ਗਏ ਤਾਂ ਮੁੜ ਕੇ ਦੇਸ਼ ਦੇ ਵਿੱਚ ਚੋਣਾਂ ਨਹੀਂ ਹੋਣੀਆਂ। ਇਹਨੂੰ ਮੁੱਖ ਰੱਖਦੇ ਹੋਏ ਮੋਦੀ ਭਜਾਓ, ਦੇਸ਼ ਬਚਾਓ, ਸੰਵਿਧਾਨ ਬਚਾਓ, ਜਿਹੜੀ ਮੁਹਿੰਮ ਚੱਲ ਰਹੀ ਹੈ।
ਜਿਹੜਾ ਅਸੀਂ ਸਾਰੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਅਨਾਉਂਸਮੈਂਟ ਕਰਕੇ ਉਹਨਾਂ ਨੂੰ ਬੇਨਤੀ ਕਰਨ ਚੱਲੇ ਆ ਕਿ 16 ਤਰੀਕ ਨੂੰ ਸਮੁੱਚਾ ਭਾਰਤ ਪੇਂਡੂ ਬੰਦ, ਅਸੀਂ ਕਹਿ ਸਕਦੇ ਹਾਂ ਕਿ ਪਿੰਡਾਂ ਦੇ ਵਿੱਚੋਂ ਕੋਈ ਵੀ ਚੀਜ਼ ਸ਼ਹਿਰ ਦੇ ਵਿੱਚ ਨਾ ਦੁੱਧ ਨਾ ਕੋਈ ਸਬਜ਼ੀਆਂ ਆਉਣ, ਔਰ ਸਾਰੇ ਵਪਾਰ ਮੰਡਲ ਦਾ ਵੀ ਫੈਸਲਾ ਕਿ ਉਸ ਦਿਨ ਸਾਰਾ ਆਪਣਾ ਕਾਰੋਬਾਰ ਬੰਦ ਕਰਕੇ ਮੋਦੀ ਸਰਕਾਰ ਦੇ ਖਿਲਾਫ ਜਿਹੜਾ ਆਪਣਾ ਪ੍ਰੋਟੈਸਟ ਕਰਨਗੇ। ਸੁਨਾਮ ਦੇ ਸਮੁੱਚੀਆਂ ਕਿਸਾਨ ਜਥੇਬੰਦੀਆਂ ਅਤੇ ਮਜ਼ਦੂਰ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ 16 ਤਰੀਕ ਨੂੰ ITI ਚੌਂਕ ਦੇ ਵਿੱਚ ਇਕੱਤਰਤ ਹੋ ਕੇ ਇਸ ਕੇਂਦਰ ਸਰਕਾਰ ਦਾ ਪਿੱਟ ਸਿਆਪਾ ਕੀਤਾ ਜਾਵੇ, ਕਿਉਂਕਿ ਕੇਂਦਰ ਦੀ ਸਰਕਾਰ ਆ ਜਿਹੜੀ ਪੂਰੇ ਸਾਡੇ ਸੰਵਿਧਾਨ ਨੂੰ ਬਦਲਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ ਔਰ ਦੇਸ਼ ਦੇ ਵਿੱਚ ਫਿਰਕਾ ਪ੍ਰਸਤੀ ਦਾ ਮਾਹੌਲ ਪੈਦਾ ਕਰਕੇ ਦੇਸ਼ ਨੂੰ ਅਸਥਿਰਤਾ ਵਾਲੇ ਪਾਸੇ ਨੂੰ ਲਿਜਾ ਰਹੀ ਆ। ਇਸ ਕਰਕੇ ਸਮੁੱਚੀਆਂ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ, ਮਜ਼ਦੂਰਾਂ ਨੇ, ਕਿ ਜੇ ਦੇਸ਼ ਨੂੰ ਬਚਾਉਣਾ, ਭਾਰਤ ਨੂੰ ਬਚਾਉਣਾ, ਸੰਵਿਧਾਨ ਨੂੰ ਬਚਾਉਣਾ, ਤਾਂ ਜ਼ਰੂਰੀ ਹੈ ਕਿ ਮੋਦੀ ਸਰਕਾਰ ਨੂੰ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਨੇ ਉਹਦੇ ਵਿੱਚ ਉਹਨੂੰ ਹਰਾਇਆ ਜਾਵੇ। ਇਸ ਕਰਕੇ ਆਪਣਾ ਗੁੱਸਾ ਪ੍ਰਗਟ ਕਰਨ ਲਈ ਪੂਰੇ 16 ਤਰੀਕ ਨੂੰ ਪੂਰਾ ਭਾਰਤ ਬੰਦ ਕਰਕੇ ਆਪਣੀ ਇਕਜੁੱਟਤਾ ਦਾ ਜਿਹੜਾ ਸਬੂਤ ਦੇਣ ਲਈ ਬੇਨਤੀ ਕਰਨ ਲਈ ਚੱਲੇ ਹਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ।
ਵੋਟਾਂ ਕਿਸ ਤਰ੍ਹਾਂ ਪੈਣੀਆਂ ਚਾਹੀਦੀਆਂ? ਬੈਲਟ ਪੇਪਰ ਨਾਲ ਪੈਣੀਆਂ?
ਹਾਂ, ਇਹ ਜ਼ਰੂਰੀ ਹੈ ਕਿ ਜੇਕਰ ਦੇਸ਼ ਨੂੰ ਬਚਾਉਣਾ ਹੈ, ਜੇਕਰ ਮੋਦੀ ਨੂੰ ਹਰਾਉਣਾ, ਤਾਂ EVM ਬੰਦ ਹੋਣੀ ਚਾਹੀਦੀ ਆ। ਜੇਕਰ EVM ਰਹਿੰਦੀ ਆ ਤਾਂ ਮੋਦੀ ਦੀ ਸ਼ਿਓਰ ਹੈ ਕਿ ਇਹਨੇ ਹੇਰਾਫੇਰੀ ਨਾਲ ਪਹਿਲਾਂ ਵੀ ਜਿੱਤਿਆ, ਹੁਣ ਵੀ ਜਿੱਤੇਗਾ। ਇਸ ਕਰਕੇ ਸਾਡੀ ਡਿਮਾਂਡ ਹੈ ਸਮੁੱਚੀਆਂ ਇਨਸਾਫ ਪਸੰਦ ਲੋਕਾਂ ਦੀ ਕਿ ਜਿਹੜੀ ਇਲੈਕਸ਼ਨ ਹੈ ਉਹ ਬੈਲਟ ਪੇਪਰ ਰਾਹੀਂ ਹੋਣੀ ਚਾਹੀਦੀ ਆ।
ਹਰਦੇਵ ਸਿੰਘ ਬਖਸ਼ੀਵਾਲਾ, ਮੈਂ ਆਲ ਇੰਡੀਆ ਕਿਸਾਨ ਸਭਾ ਦਾ ਸੂਬੇ ਦਾ ਮੀਤ ਪ੍ਰਧਾਨ ਹਾਂ। ਅੱਜ ਜਿਹੜਾ ਅਸੀਂ ਸਮੁੱਚੇ ਸੁਨਾਮ ਦੇ ਲੋਕਾਂ ਕੋਲ ਇੱਕ ਸੁਨੇਹਾ ਲੈ ਕੇ ਜਾ ਰਹੇ ਹਾਂ, ਇਹ ਸੁਨੇਹਾ ਕਿਹਦੇ ਵੱਲੋਂ ਹੈ? SKM ਸੰਯੁਕਤ ਕਿਸਾਨ ਮੋਰਚਾ ਔਰ ਭਾਰਤ ਪੱਧਰ ਦੀਆਂ ਸਮੁੱਚੀਆਂ 10 ਸਟੇਟ ਯੂਨੀਅਨਾਂ, SKM ਅਤੇ ਭਾਰਤ ਦੀਆਂ ਵੱਡੀਆਂ ਜਥੇਬੰਦੀਆਂ, ਮਿਸਾਲ ਦੇ ਤੌਰ ਤੇ ਏਟਕ, C2, ਇੰਟਕ ਤੇ ਇਹਦੇ ਨਾਲ ਦੀਆਂ ਹੋਰ ਆਲ ਇੰਡੀਆ ਪੱਧਰ ਦੀਆਂ ਜਥੇਬੰਦੀਆਂ ਵੱਲੋਂ ਇਹ ਸਾਂਝੀ ਕਾਹਲ ਹੈ ਕਿ ਭਾਰਤ ਬੰਦ ਕਰਨਾ ਅਸੀਂ 16 ਫਰਵਰੀ ਨੂੰ। ਇਹ ਕਾਲ ਦੇਣ ਦੀ ਸਾਨੂੰ ਲੋੜ ਕਿਉਂ ਪਈ? ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਮੋਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ। ਖੇਤੀ ਕੌਣ ਕਰਨ? ਕਿਸਾਨ ਦੀ ਬਜਾਏ ਇੱਥੇ ਅਡਾਣੀ ਅੰਬਾਣੀ ਵੱਡੇ ਘਰਾਣੇ ਖੇਤੀ ਕਰਨ। ਉਹਦੇ ਖਿਲਾਫ ਕਿਸਾਨ ਜਥੇਬੰਦੀਆਂ ਨੇ ਸੰਘਰਸ਼ ਲੜਿਆ ਔਰ ਸਮੁੱਚੇ ਕਿਰਤੀ ਲੋਕਾਂ ਨੇ, ਮੁਲਾਜ਼ਮਾਂ ਨੇ, ਬੁੱਧੀਜੀਵੀਆਂ ਨੇ, ਹਰ ਵਰਗ ਨੇ ਉਸ ਸੰਘਰਸ਼ ਦੀ ਹਮਾਇਤ ਕੀਤੀ ਤਾਂ ਉਹ ਸੰਘਰਸ਼ ਆ ਜਿਹੜਾ ਉਹ ਜਿੱਤਿਆ ਗਿਆ। 19 ਮਾਰਚ ਨੂੰ ਮੋਦੀ ਨੇ ਉਹ ਤਿੰਨੇ ਕਾਲੇ ਕਾਨੂੰਨ ਵਾਪਸ ਲੈ ਲਏ, ਪਰ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਹੋਏ ਕਿਸਾਨਾਂ ਨੂੰ 19 ਦੀ ਬਜਾਏ 20 ਨੂੰ ਉੱਠ ਜਾਣਾ ਚਾਹੀਦਾ ਸੀ, ਪਰ ਅਸੀਂ 20 ਦਿਨਾਂ ਬਾਅਦ ਉੱਠ ਕੇ ਆਏ। ਅਸੀਂ ਚਾਹੁੰਦੇ ਸੀ ਵੀ ਲਿਖਤੀ ਆਸ਼ਵਾਸਨ ਹੋਵੇ, ਲਿਖਤੀ ਭਰੋਸਾ ਹੋਵੇ, ਉਹ ਲਿਖਤੀ ਭਰੋਸਾ ਲੈ ਕੇ ਅਸੀਂ ਆਏ, ਪਰ ਉਹ 'ਤੇ ਅਮਲ ਨਹੀਂ ਹੋਇਆ। ਇਹ ਤੋਂ ਬਾਅਦ ਜਿਵੇਂ ਪਹਿਲਾਂ ਸਾਥੀਆਂ ਨੇ ਦੱਸਿਆ, ਅੱਜ ਸਾਡੇ ਦੇਸ਼ ਦੇ ਅੰਦਰ ਜਿਹੜੀ ਮੋਦੀ ਸਰਕਾਰ ਹੈ, ਇਹ ਕਿਰਤੀ ਲੋਕਾਂ ਵੱਲੋਂ ਕੀਤੀਆਂ ਹੋਈਆਂ ਪ੍ਰਾਪਤੀਆਂ ਨੂੰ ਖੋਹ ਰਹੀ ਹੈ। ਮਿਸਾਲ ਦੇ ਤੌਰ ਤੇ 1886 ਤੋਂ ਲੈ ਕੇ ਅੱਜ ਤੱਕ ਕਿੰਨੇ ਕਿਰਤੀ ਵਰਗ ਨੇ ਸੰਘਰਸ਼ ਲੜ ਕੇ, ਕੁਰਬਾਨੀਆਂ ਦੇ ਕੇ ਲੇਬਰ ਦੇ ਹੱਕ 'ਚ ਕਾਨੂੰਨ, ਮੁਲਾਜ਼ਮਾਂ ਦੇ ਹੱਕ 'ਚ ਕਾਨੂੰਨ ਬਣਵਾਏ, ਉਹ ਸਾਰੇ ਕਾਨੂੰਨ ਖੋਹ ਕੇ ਚਾਰ ਲੇਬਰ ਕੋਡ ਬਣਾਤੇ। ਨੰਬਰ 1, ਕਿਸਾਨਾਂ ਦੀਆਂ ਮੰਗਾਂ, ਲਿਖਤੀ ਮੰਗਾਂ ਮੰਨੀਆਂ ਜਾਣ। ਉਹ ਲੇਬਰ ਕਾਨੂੰਨ ਜਿਹੜੇ ਬਣਾਏ ਨੇ, ਉਹਨਾਂ ਨੂੰ ਮੁੜ ਕੇ ਚਾਰ ਕੋਡ ਜਿਹੜੇ ਬਣਾਏ ਨੇ, ਉਹਨਾਂ ਨੂੰ ਵਾਪਸ ਲਿਆ ਜਾਵੇ। ਔਰ ਸਾਰੇ ਦੇਸ਼ ਨੂੰ ਵੇਚਣ ਤੇ ਲਾਇਆ ਹੋਇਆ, ਭਾਵੇਂ ਹਿੱਟ ਐਂਡ ਰਨ ਦਾ ਸਵਾਲ ਹੋਵੇ, ਭਾਵੇਂ 6 ਲੱਖ ਦੁਕਾਨਾਂ ਨੇ ਸਾਡੇ, ਉਹਨਾਂ ਨੂੰ ਜਿੰਦੇ ਲਾ ਕੇ ਇੱਥੇ ਵੱਡੇ ਵੱਡੇ ਮਾਲ ਖੋਲ੍ਹਣ ਦਾ ਸਵਾਲ ਹੋਵੇ, ਸਮੁੱਚੇ ਕਿਰਤੀ ਵਰਗ ਦੀਆਂ ਮੰਗਾਂ, ਮੁਲਾਜ਼ਮਾਂ ਦੀਆਂ ਮੰਗਾਂ, ਆੜ੍ਹਤੀਆਂ ਦੀਆਂ ਮੰਗਾਂ, ਬੁੱਧੀਜੀਵੀਆਂ ਦੀਆਂ ਮੰਗਾਂ, ਸਾਰੀਆਂ ਮੰਗਾਂ।
ਇੱਕ ਮਿੰਟ, ਥੋੜ੍ਹਾ।
ਤੁਸੀਂ ਕਹਿਣਾ ਚਾਹੁੰਦੇ ਹੋ, ਕਿਵੇਂ ਦੇਖਦੇ ਹੋ?
ਮੇਰਾ ਨਾਮ ਹੈ ਮਲਕੀਤ ਸਿੰਘ। ਅਸੀਂ ਸਾਰੇ ਜਥੇਬੰਦੀਆਂ ਇੱਕ ਮੁੱਠ ਹੋ ਕੇ ਜੋ ਮੋਦੀ ਸਰਕਾਰ ਪਹਿਲੇ ਜ਼ਮਾਨੇ ਵਿੱਚ ਜਿਹਨਾਂ ਨੇ ਬਾਬਰ ਨੇ ਆਪਣਾ ਕੌਮ ਨੂੰ ਬਰਬਾਦ ਕੀਤਾ ਸੀ, ਉਸੇ ਢੰਗ ਨਾਲ ਇਹ ਮੋਦੀ ਬਰਬਾਦ ਕਰੂਗਾ। ਇਸ ਕਰਕੇ ਸਾਰੇ ਮੀਟਿੰਗਾਂ ਹੋ ਕੇ, ਅੰਦੋਲਨ ਸਾਰੇ ਕਰਕੇ ਸਾਰਾ ਭਾਰਤ ਤਾਂ ਬਚੂਗਾ ਜੇ ਇੱਕ ਮੁੱਠ ਹੋਵਾਂਗੇ। ਇਸ ਕਰਕੇ ਅਸੀਂ ਤਿਆਰੀ ਕਰ ਰਹੇ ਹਾਂ। ਆ ਸੁਨਾਮ ਚੌਂਕ ਦੇ ਵਿੱਚ ਖੜ੍ਹੇ ਹਾਂ, ਸਾਰੇ ਜਥੇਬੰਦੀਆਂ ਇਹ ਤਿਆਰੀ ਵਾਸਤੇ ਨੇ ਵੀ 16 ਤਰੀਕ ਨੂੰ ਬੰਦ ਕਰੋ ਸਾਰੇ ਰਲ ਕੇ, ਸਾਰੀਆਂ ਪਾਰਟੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕਹਿਣਾ ਚਾਹੋਗੇ ਇਹ ਬੰਦ ਜਾਂ ਧੱਕਾ ਦੇ
ਠੀਕ ਹੈ, ਠੀਕ ਹੈ।
ਮੈਂ ਜੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਬਿੰਦਰਪਾਲ, ਬਲਾਕ ਪ੍ਰਧਾਨ ਸੁਨਾਮ।
ਬਾਹਰ ਬੋਲਦੇ ਨਹੀਂ।
ਅਸੀਂ ਸੰਯੁਕਤ ਮੋਰਚਾ, ਟ੍ਰੇਡ ਜਥੇਬੰਦੀਆਂ ਜੋ ਸਾਡੇ ਨਾਲ ਜਿੰਨੀਆਂ ਵੀ ਜਥੇਬੰਦੀਆਂ ਸਾਡਾ ਬਣਿਆ ਕੇ KMS ਦੇ ਸੱਦੇ ਤੇ ਅਸੀਂ ਭਾਰਤ ਬੰਦ ਕਰਨ ਜਾ ਰਹੇ ਹਾਂ ਜੀ। ਇਹ ਮੋਦੀ ਨੇ ਜੋ ਆਪਦੇ ਕਾਲੇ ਕਾਨੂੰਨ ਘੜ ਰਿਹਾ, ਅਸੀਂ ਉਹਦੇ ਖਿਲਾਫ ਦੇ ਵਿੱਚ ਹਾਂ। ਇੱਕ ਆਹ ਨਵਾਂ ਕਾਨੂੰਨ ਤੁਹਾਨੂੰ ਪਤਾ ਹੀ ਆ ਹੋਰ ਕਰਤਾ, ਜਿਹਦਾ ਨਾਮ ਹੈ ਹਿੱਟ ਐਂਡ ਰਨ ਜੀ। ਉਹ ਡਰਾਈਵਰਾਂ ਦੇ ਖਿਲਾਫ ਹੈ। ਇਹਦੇ ਕਾਰਨ ਹੀ ਬੱਸਾਂ ਦੇ ਵਿੱਚ ਹੋ ਰਿਹਾ ਹੈ। ਸਾਡੀ ਕਿਸਾਨੀ ਨੂੰ ਖਤਮ ਕਰਕੇ ਇਹ ਆਪਦੀ ਕਿਸਾਨੀ ਚਲਾਉਣੀ ਚਾਹੁੰਦੇ ਨੇ ਜਿਹੜੇ ਵੱਡੇ ਲੋਕ ਨੇ। ਇਹਨਾਂ ਦਾ ਮਤਲਬ ਜਿੰਨੀਆਂ ਉਰੇ ਦੁਕਾਨ ਨੇ, ਕੋਈ ਰੇਹੜੀਆਂ ਲੱਗਦੀਆਂ ਨੇ, ਇਹ ਸਾਰੀਆਂ ਨੂੰ ਬਰਬਾਦ ਕਰਕੇ ਵੱਡੇ ਵੱਡੇ ਮਾਲ ਖੋਲ੍ਹਦਾ, ਇਹਨਾਂ ਲੋਕਾਂ ਨੂੰ ਮਾਰੋ ਖਤਮ ਕਰਨਾ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਆਉਣ ਵਾਲੀ 16 ਤਰੀਕ ਨੂੰ ਸਾਡਾ ਸਾਰੇ ਸਾਥ ਦੇਣ, ਸਾਰਿਆਂ ਨੂੰ ਇਹਦੇ ਵਿੱਚ ਫਾਇਦਾ ਹੈ। ਅਸੀਂ ITI ਚੌਂਕ ਸੁਨਾਮ ਦੇ ਵਿੱਚ ਬੈਠਾਂਗੇ। ਇੰਡੀਆ ਦੀਆਂ ਸਾਰੀਆਂ ਜਿੰਨੀਆਂ ਵੀ ਕਚਹਿਰੀਆਂ ਤਹਿਸੀਲਾਂ ਨੇ, ਸਾਰਿਆਂ ਦੇ ਵਿੱਚ ਇਹ ਸਾਡੀਆਂ ਜਥੇਬੰਦੀਆਂ ਵੱਲੋਂ ਆਪਣਾ 16 ਦਾ ਜਿਹੜਾ ਬੰਦ ਦਾ ਉਹ ਹੈ, ਸੱਦਾ ਹੈ, ਉਹਨੂੰ ਅਸੀਂ ਪੂਰਨ ਤੌਰ ਤੇ ਸਫਲ ਕਰਾਂਗੇ।
ਸਫਲ ਕਰਾਂਗੇ।
ਅਨਾਉਂਸਮੈਂਟ ਕਰ ਦੇਖਣਾ।